ਆਹ ਫੋਟੋ ਦੇਖ ਲਓ ਚੰਗੀ ਤਰ੍ਹਾਂ ਦੇ ਨਾਲ ਤੇ ਬੰਦੇ ਨੂੰ ਜ਼ਰੂਰ ਪਛਾਣੋ ਕਿ ਕੌਣ ਹੈ ਇਹ ਬੰਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਸ ਇਨਸਾਨ ਨੂੰ ਤੁਸੀਂ ਦੇਖ ਰਹੇ ਹੋ, ਇਸ ਇਨਸਾਨ ਨੇ ਅੱਖ ਝਪਕਦੇ ਸਾਰ ਹੀ ਕਰਿਆਨੇ ਦੀ ਦੁਕਾਨ ਤੋਂ ਸਮਾਨ ਖਰੀਦਦੇ ਵਿਅਕਤੀ ਦੀ ਸਕੂਟੀ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਸਕੂਟੀ ਚੋਰੀ ਕਰਨ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਚੋਰ ਦਾ ਚਿਹਰਾ ਸਾਫ਼ ਹੀ ਨਜ਼ਰ ਆ ਰਿਹਾ ਹੈ। ਸ਼ਾਤਰ ਚੋਰ ਅੱਖ ਝਪਕਦੇ ਸਾਰ ਹੀ ਸਕੂਟੀ ਲੈ ਕੇ ਰਫੂ ਚੱਕਰ ਹੁੰਦਾ ਦਿਖਾਈ ਦੇ ਰਿਹਾ ਹੈ। ਪੀੜਤ ਵਿਅਕਤੀ ਬਲਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਦੁਪਹਿਰੇ 12 ਵਜੇ ਦੇ ਕਰੀਬ Gurdaspur ਦੀ ਅੰਮਾਵਾਲਾ ਮਾਰਕੀਟ ਵਿੱਚ ਬਣੀ ਕਰਿਆਨੇ ਦੀ ਦੁਕਾਨ ਤੋਂ ਸਮਾਨ ਖਰੀਦਣ ਲਈ ਆਇਆ ਸੀ। ਜਦੋਂ ਆਪਣੀ ਸਕੂਟੀ ਦੁਕਾਨ ਦੇ ਬਾਹਰ ਖੜੀ ਕਰਕੇ ਕਰਿਆਨੇ ਦਾ ਸਮਾਨ ਖਰੀਦਣ ਲੱਗਾ ਤਾਂ ਪਲਕ ਝਪਕਦੇ ਸਾਰ ਹੀ ਚੋਰ ਸਕੂਟਰੀ ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ ਹੈ ਤੇ ਉਸ ਦਾ ਚਿਹਰਾ ਵੀ ਸਾਫ਼ ਹੀ ਨਜ਼ਰ ਆ ਰਿਹਾ ਹੈ। ਉੱਥੇ ਜਦ ਇਸ ਸੰਬੰਧੀ ਮੌਕੇ ਤੇ ਪਹੁੰਚੇ ਐਸਏ ਹਰਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਫੁਟੇਜ ਹਾਸਲ ਕਰ ਲਈ ਹੈ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਜਲਦੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਚੋਰ ਨੂੰ ਵੀ ਫੜ ਲਿਆ ਜਾਵੇਗਾ।
ਮੇਰਾ ਨਾਮ ਸਰ ਜੀ ਬਲਬੀਰ ਸਿੰਘ ਜੀ।
ਕਿੱਥੋਂ ਚੋਰੀ ਹੋਈ ਤੁਹਾਡੀ?
ਇੱਥੋਂ ਐਸੇ ਮਾਰਕੀਟ ਚੋਂ ਕਰਿਆਨੇ ਦੇ ਮੈਂ ਸਮਾਨ ਲੈਣ ਲੱਗਾ, ਇੱਥੇ ਲਾਈ ਐ ਐਕਟਿਵਾ, ਲਾ ਕੇ ਤੇ ਮੈਂ ਅੰਦਰ ਗਿਆ, ਮੈਂ ਕਿਹਾ ਕਿ ਲੋਕ ਨਹੀਂ ਮੈਂ ਲਾਇਆ, ਤੇ ਮੈਂ ਵੀ ਲਾਗੇ ਤੇ ਹੈਗਾ, ਕਿਹੜੇ ਦੂਰ ਵਾ।
ਹਾਂ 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 ਹਾਂ।
ਤੇ ਬਸ ਜੋ ਮੈਂ ਬੈਗ ਮੈਂ ਸਮਾਨ ਪੈਕ ਕਰ ਲਿਆ, ਜੋ ਮੈਂ ਪਿੱਛੇ ਦੇਖਿਆ ਤੇ ਸਕੂਟੀ ਹੈ ਹੀ ਨਹੀਂ।
ਅੱਛਾ, ਕਿੰਨੇ ਵਜੇ ਦਾ ਟਾਈਮ ਹੈ ਇਹ?
ਤਕਰੀਬਨ 12:15 ਦਾ ਟਾਈਮ ਹੈ, 5 ਮਿੰਟ ਵੱਧ ਜਾਂ ਘੱਟ ਹੋ ਸਕਦੇ ਨੇ ਤਕਰੀਬਨ।
ਹਾਂ। ਕੀ ਕੀ ਤੁਸੀਂ ਇੱਥੇ ਰੋਜ਼ਾਨਾ ਆਉਂਦੇ ਹੋ ਕਰਿਆਨਾ ਸਮਾਨ ਲੈਣ?
ਹਾਂ, ਇੱਥੇ ਪੱਕੇ ਆਈਦਾ, ਕਈ ਚਿਰ ਹੋ ਗਿਆ ਆਉਂਦੇ।
ਤੇ ਪੁਲਿਸ ਕੰਪਲੇਂਟ ਕਰਾਈ ਆ?
ਹਾਂ, ਕੰਪਲੇਂਟ ਲਿਖਾਇਆ।
ਦੇਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾਡੀਓ 'ਚ?
ਵੀਡੀਓ ਦੇਖਿਆ ਸਰ ਜੀ।
ਪਛਾਣ ਹੈਗੀ ਕੌਣ ਆ ਉਹ?
ਹਾਂ, ਪਛਾਣ ਲਾਂਗੇ ਮੈਂ।
ਤੇ ਉਹ ਪੁਲਿਸ ਕੀ ਕਹਿੰਦੀ ਆ ਹੁਣ?
ਪੁਲਿਸਾਂ ਦੀ ਵੀ ਕੰਪਲੇਂਟ ਲਿਖ ਲਈ ਤੇ ਆਂਦੇ ਜੋ ਕਰਦੇ ਆ।
ਹਾਂ। ਅੱਛਾ, ਪਰ ਐਡਾ ਚਿਰ ਹੋ ਗਿਆ, ਪੁਲਿਸ ਇੱਥੇ ਪਹੁੰਚੀ ਆ?
ਹਾਂਜੀ। ਨਾ, ਅਜੇ ਤੱਕ ਕੋਈ ਨਹੀਂ ਆਇਆ ਸਰ ਜੀ।
2 ਘੰਟੇ ਹੋ ਗਿਆ।
ਹਾਂਜੀ, ਆਉਣ ਲੱਗੇ।
ਚਲੋ ਜੀ, ਤੇ ਕੀ ਮੰਗ ਕਰਦੇ ਹੋ?
ਸਰ, ਇਨਸਾਫ ਮਿਲਣਾ ਚਾਹੀਦਾ ਸਰ ਜੀ, ਇਹੋ ਜਿਹੇ ਚੋਰਾਂ ਨੂੰ ਤੇ ਫੜਨੇ ਨੱਥ ਪਾਉਣੀ ਚਾਹੀਦੀ ਪੂਰੀ ਤੇ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਸਰਦਾਰ ਜੋਗਿੰਦਰ ਸਿੰਘ ਜੀ ਵਾਸੀ ਤਿੱਬੀ ਤੋਂ ਜੀ, ਬਲਬੀਰ ਸਿੰਘ ਇਹ ਕਰਿਆਨੇ ਤੋਂ ਸੌਦਾ ਲੈਣ ਡੇ ਸੀ ਤੇ ਇੱਥੇ ਉਹ ਅੰਦਰ ਬੈਠੇ ਤੇ ਚਾਬੀ ਵਿੱਚੇ ਹੀ ਤੁਹਾਡੀ ਸਕੂਟਰੀ?
ਬਲਬੀਰ ਸਿੰਘ। ਚਾਬੀ ਵਿੱਚ ਹੀ ਹੈ।
ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ, ਤੇ ਜਦੋਂ ਸੌਦਾ ਲੈ ਕੇ ਬਾਹਰ ਨਿਕਲੇ ਤੇ ਇਹਦੀ ਸਕੂਟਰੀ ਚੋਰੀ ਹੋ ਗਈ। ਖੱਟਾ ਪਟਕਾ ਬੱਧਾ ਉਹਨੇ ਸਿਰ ਤੇ ਲਿਆ ਤੇ ਬੁੱਕਲ ਜੀ ਮਾਰੀ। ਕਲੀਅਰ ਫੋਟੋ ਸੀਸੀਟੀਵੀ ਕੈਮਰੇ ਅਸੀਂ ਵੇਖ ਲਿਆ ਕੀ ਆ, ਜਦੋਂ ਕਿਤੇ ਕਾਬੂ ਆ ਗਿਆ ਤਾਂ ਫਿਰ ਕਰ ਲਾਂਗੇ ਅਸਾਂ ਦਵਾਂਗੇ ਪਰਚਾ।
ਹਾਂ, ਸਰ, Gurdaspur ਦੇ ਵਿੱਚ ਸ਼ਰੇਆਮ ਏਦਾਂ ਚੋਰੀ ਹੋਈ ਨਾ, ਇਹ ਮਾਰਕੀਟ ਦੇ ਵਿੱਚੋਂ, ਬੰਦ ਮਾਰਕੀਟ ਆ ਦੇਖੋ।
ਹਾਂ ਤੇ ਮੈਂ ਯਾਰ ਇੰਨੀਆਂ ਦੁਕਾਨਾਂ ਲੱਗ ਇਹਨਾਂ ਦੇ ਵਿੱਚ, ਇਹਨਾਂ ਦੀ ਵੀ ਗਲਤੀ ਥੋੜੀ ਜਿਹੀ ਵੀ ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ ਤੇ ਲਾ ਕੇ ਫਿਰ ਵੀ ਨਹੀਂ ਪਤਾ ਲੱਗਣ ਦਿੱਤਾ ਤੁਹਾਨੂੰ।
ਨਹੀਂ, ਚਾਬੀ ਵੀ ਲਾਗੇ ਹੀ ਬਿਲਕੁਲ ਦੋ ਕਦਮ ਹੀ, ਦੋ ਕਦਮ ਦਾ ਫਾਸਲਾ ਹੈ।
ਚਲੋ ਕੋਈ ਨਹੀਂ, ਕਰ ਲਾਂਗੇ, ਕਰਕੇ ਫਿਰ ਕਰਾਂਗੇ।
ਹਾਂ।
ਇੱਕ ਮਿੰਟ।